ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ ਦੇਖ ਰਹੇ ਹੋ DDS News channel ਧੁਰੀ ਦੀ ਸਵੇਰ ਤੇ ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਜਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਦੇ ਵਿੱਚ ਪੈਂਦੇ ਕਸਬਾ ਹਾਜੀਪੁਰ ਦੇ ਸਰਕਾਰੀ ਹਸਪਤਾਲ ਤੋਂ ਸਾਹਮਣੇ ਆਈ ਹੈ, ਜਿੱਥੇ ਡਿਊਟੀ ਰੂਮ ਵਿੱਚ ਅਚਾਨਕ ਅੱਗ ਲੱਗਣ ਦਾ ਸਮਾਚਾਰ ਹੈ, ਜਿਸ ਨਾਲ ਮੌਕੇ ਤੇ ਭਗਦੜ ਮਚ ਗਈ। ਇਸ ਸੰਬੰਧੀ ਜਦੋਂ ਹਸਪਤਾਲ ਦੇ ਐਸਐਮਓ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਇਹ ਅੱਗ ਸ਼ਾਰਟ ਸਰਕਟ ਦੇ ਕਾਰਨ ਲੱਗੀ ਹੈ, ਜਿਸ ਕਾਰਨ ਹਸਪਤਾਲ ਦੀ ਬਿਜਲੀ ਸਪਲਾਈ ਮੌਕੇ ਤੇ ਹੀ ਬੰਦ ਕਰ ਦਿੱਤੀ ਗਈ ਹੈ, ਤਾਂ ਜੋ ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਹਸਪਤਾਲ ਦਾ ਸਟਾਫ ਆਪਣੀ ਜਾਨ ਤਲੀ ਤੇ ਧਰ ਕੇ ਮਰੀਜ਼ਾਂ ਲਈ ਆਪਣੀਆਂ ਸੇਵਾਵਾਂ ਦੇ ਰਿਹਾ ਹੈ। ਐਸਐਮਓ ਨੇ ਦੱਸਿਆ ਕਿ ਹੁਣ ਹਸਪਤਾਲ ਦੀਆਂ ਐਮਰਜੈਂਸੀ ਸੇਵਾਵਾਂ ਸੇਫ ਜਗ੍ਹਾ ਤੇ ਸ਼ਿਫਟ ਕਰ ਦਿੱਤੀਆਂ ਗਈਆਂ ਹਨ। ਦੱਸ ਦਈਏ ਕਿ ਭਾਰੀ ਬਰਸਾਤ ਕਾਰਨ ਇਸ ਹਸਪਤਾਲ ਦੀ ਇਮਾਰਤ, ਜੋ ਪਹਿਲਾਂ ਤੋਂ ਹੀ ਖਸਤਾ ਹਾਲ ਹੈ, ਸਾਰੀ ਦੀ ਸਾਰੀ ਚੋ ਰਹੀ ਹੈ। ਜੇਕਰ ਗੱਲ ਕਰੀਏ ਓਪੀਡੀ ਕਮਰਿਆਂ ਦੀ, ਤਾਂ ਸਾਰੇ ਦੇ ਸਾਰੇ ਓਪੀਡੀ ਕਮਰੇ ਮੌਕੇ ਤੇ ਪਾਣੀ ਦੇ ਨਾਲ ਭਰੇ ਹੋਏ ਹਨ ਅਤੇ ਕਈ ਜਗ੍ਹਾ ਤੇ ਪਾਣੀ ਹੋਣ ਕਾਰਨ ਕਰੰਟ ਵੀ ਆ ਗਿਆ ਸੀ। ਇਸ ਸੰਬੰਧੀ ਹਸਪਤਾਲ ਦੇ ਐਸਐਮਓ ਨੇ ਦੱਸਿਆ ਕਿ ਹਸਪਤਾਲ ਦੇ ਇਹ ਸਾਰੇ ਮਸਲੇ ਸਿਵਲ ਸਰਜਨ ਦੇ ਧਿਆਨ ਵਿੱਚ ਰੱਖ ਦਿੱਤੇ ਹਨ ਅਤੇ ਉਹਨਾਂ ਵੱਲੋਂ ਜਲਦ ਹੀ ਇਹਨਾਂ ਸਮੱਸਿਆਵਾਂ ਦਾ ਹੱਲ ਕਰਨ ਦਾ ਭਰੋਸਾ ਦਿੱਤਾ ਗਿਆ ਹੈ। ਆਏ ਹੋਏ ਮਰੀਜ਼ਾਂ ਅਤੇ ਸ਼ਹਿਰ ਵਾਸੀਆਂ ਨੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਇਸ ਖਸਤਾ ਹਾਲ ਇਮਾਰਤ ਨੂੰ ਦੇਖਦਿਆਂ ਇਸ ਦਾ ਜਲਦ ਹੀ ਨਵੀਨੀਕਰਨ ਕਰ ਦਿੱਤਾ ਜਾਵੇ, ਤਾਂ ਜੋ ਹਸਪਤਾਲ ਆਉਂਦੇ ਮਰੀਜ਼ਾਂ ਅਤੇ ਹਸਪਤਾਲ ਦੇ ਸਟਾਫ ਦਾ ਕਿਸੇ ਵੀ ਤਰ੍ਹਾਂ ਦਾ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਅ ਰਹੇ। ਬਾਕੀ ਤੁਸੀਂ ਵੀ ਦੇਖੋ ਡੀਡੀਐਸ ਨਿਊਜ਼ ਤੋਂ ਸਟਾਫ ਰਿਪੋਰਟਰ ਗੁਰਦੀਪ ਸਿੰਘ ਦੀ ਵਿਸ਼ੇਸ਼ ਰਿਪੋਰਟ।
ਦੇਖੋ, ਬਾਰਿਸ਼ ਹੋਣ ਕਾਰਨ ਸੀਐਚਸੀ ਹਾਜੀਪੁਰ ਦੀ ਹਾਲਤ ਕਾਫੀ ਖਰਾਬ ਹੈਗੀ ਆ। ਇੱਕ ਦੋ ਜਗ੍ਹਾ ਤੇ ਜਿਸ ਤਰ੍ਹਾਂ ਓਪੀਡੀ ਦੇ ਵਿੱਚ, ਐਮਰਜੈਂਸੀ ਦੇ ਵਿੱਚ ਕਰੰਟ ਆ ਗਿਆ ਹੈਗਾ ਤੇ ਉੱਥੇ ਅੱਗ ਵੀ ਲੱਗੀ ਹੈਗੀ ਆ। ਇਸ ਕਰਕੇ ਪਿੱਛੋਂ ਸਪਲਾਈ ਬੰਦ ਕਰ ਦਿੱਤੀ ਗਈ ਹੈਗੀ ਆ। ਐਮਰਜੈਂਸੀ ਤੇ ਓਪੀਡੀ ਦੇ ਵਿੱਚ ਉੱਪਰੋਂ ਛੱਤ ਵੀ ਗਿਰ ਰਹੀ ਹੈਗੀ ਆ, ਜਿਹਦੇ ਕਰਕੇ ਉੱਥੇ ਓਪੀਡੀ 'ਚ ਬੈਠ ਕੇ ਐਮਰਜੈਂਸੀ 'ਚ ਮਰੀਜ਼ਾਂ ਨੂੰ ਦੇਖਣਾ ਥੋੜ੍ਹਾ ਔਖਾ ਹੈਗਾ ਆ। ਤੇ ਜਗ੍ਹਾ ਜਗ੍ਹਾ ਮਤਲਬ ਛੱਤ ਚੋ ਰਹੀ ਹੈਗੀ ਆ ਤੇ ਕਈ ਜਗ੍ਹਾ ਪਾਣੀ ਵੀ ਖੜ੍ਹਾ ਹੈਗਾ ਆ, ਜਿਸ ਕਰਕੇ ਮਰੀਜ਼ ਦੇਖਣੇ ਵੀ ਔਖੇ ਆ। ਇਹਦੇ ਬਿਜਲੀ ਬੰਦ ਕਰ ਦਿੱਤੀ ਗਈ ਹੈਗੀ ਆ ਤਾਂ ਕਿ ਮਤਲਬ ਹੋਰ ਨੁਕਸਾਨ ਨਾ ਹੋ ਸਕੇ। ਇਸ ਕਰਕੇ ਅੱਜ ਪੇਸ਼ੈਂਟ ਨਹੀਂ ਦੇਖ ਹੋਣੇ ਹੈਗੇ। ਤੇ ਇਹਦੇ ਬਾਰੇ ਸਿਵਲ ਸਰਜਨ ਸਾਹਿਬ ਨੂੰ ਉੱਚ ਅਧਿਕਾਰੀਆਂ ਨੂੰ ਲਿਖ ਦਿੱਤਾ ਗਿਆ ਹੈਗਾ, ਤਾਂ ਕਿ ਉਹ ਅੱਗੇ ਕਾਰਵਾਈ ਕਰਦੇ ਹੋਏ ਇਹਦੀ ਮਤਲਬ ਸੁਧਾਰਨ ਦੇ ਪ੍ਰਬੰਧ ਕੀਤੇ। ਲੋਕਾਂ ਨੂੰ ਤਾਂ ਇਹ ਅਪੀਲ ਕਰਦੇ ਹੈਗੇ ਆ ਵੀ ਅੱਜ ਦਾ ਦਿਨ ਥੋੜ੍ਹਾ ਹਸਪਤਾਲ ਦੇ ਵਿੱਚ ਘੱਟ ਆਉਣ, ਤਾਂ ਕਿ ਕਿਸੇ ਦਾ ਕੋਈ ਜਾਨੀ ਨੁਕਸਾਨ ਨਾ ਹੋਵੇ। ਜੇ ਕੋਈ ਐਮਰਜੈਂਸੀ ਆਉਂਦੀ ਹੈਗੀ ਆ ਤਾਂ ਫਿਲਹਾਲ ਦੀ ਘੜੀ ਅਸੀਂ ਮਤਲਬ ਜਿਹੜੀ ਸੁਰੱਖਿਅਤ ਜਗ੍ਹਾ ਹੈਗੀ ਆ, ਉੱਥੇ ਸ਼ਿਫਟ ਕਰ ਦਿੱਤੀ ਗਈ ਹੈਗੀ। ਐਮਰਜੈਂਸੀ ਦੀ ਕੋਈ ਪ੍ਰੋਬਲਮ ਨਹੀਂ ਹੈਗੀ।